ਸਤਿ ਸ਼੍ਰੀ ਅਕਾਲ ਦੋਸਤੋ, ਬੁਲਟਨਾਮਾ ਪੰਜਾਬ ਦੇ ਤਹਿਤ ਯਾਤਰਾ ਕਰਦੇ ਹੋਏ ਅਸੀਂ ਇਸ ਵੇਲੇ ਪਹੁੰਚੇ ਹਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਕੋਟਸ਼ਮੀਰ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿਖੇ। ਮਾਤਾ ਸੁੰਦਰੀ ਸਕੂਲ ਦੇ ਨਾਲ ਸਥਿਤ ਗੁਰਦੁਆਰਾ ਸਾਹਿਬ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ। ਇਹ ਉਹ ਸਥਾਨ ਹੈ ਜਿੱਥੋਂ ਦਸ਼ਮੇਸ਼ ਪਿਤਾ ਬਠਿੰਡੇ ਦੇ ਕਿਲ੍ਹੇ ਤੋਂ ਚੱਲ ਕੇ ਦਮਦਮਾ ਸਾਹਿਬ ਜਾਂਦੇ ਹੋਏ ਇਸ ਜਗ੍ਹਾ ਤੇ ਰੁਕੇ ਸੀ ਔਰ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਫਲਾਹੀ ਦੀ ਦਾਤਨ ਵੀ ਕੀਤੀ ਸੀ ਤੇ ਹੁਣ ਵੀ ਉਸ ਜਗ੍ਹਾ ਤੇ ਫਲਾਹੀ ਦੇ ਦਰਖਤ ਮੌਜੂਦ ਹਨ। ਦਸ਼ਮੇਸ਼ ਪਿਤਾ ਇੱਥੋਂ ਹੁੰਦੇ ਹੋਏ ਗੁਰਦੁਆਰਾ ਜੰਡਾਲੀਸਰ ਸਾਹਿਬ ਕੋਟਸ਼ਮੀਰ ਅਤੇ ਫਿਰ ਅੱਗੇ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਪਹੁੰਚੇ ਸਨ। ਇਹ ਇਤਿਹਾਸਕ ਸਥਾਨ ਬਠਿੰਡਾ ਤਲਵੰਡੀ ਸਾਬੋ ਮੇਨ ਰੋਡ ਤੋਂ ਕੋਟਸ਼ਮੀਰ ਪਿੰਡ ਦੇ ਵਿੱਚ ਮੇਨ ਰੋਡ ਤੋਂ ਤਕਰੀਬਨ ਇੱਕ ਕਿਲੋਮੀਟਰ ਪਿੱਛੇ ਹਟਵਾਂ ਹੈ। ਤੁਸੀਂ ਮੌੜ ਵਾਲੇ ਪਾਸੋਂ ਆਓ ਤਾਂ ਕੋਟਸ਼ਮੀਰ ਤੋਂ ਇੱਕ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਪਿੰਡ ਦੀ ਫਿਰਨੀ ਦੇ ਉੱਤੇ ਗੁਰਦੁਆਰਾ ਸਾਹਿਬ ਮੌਜੂਦ ਹੈ। ਚਲੋ ਆਓ ਚੱਲੀਏ ਦੋਸਤੋ ਹੁਣ ਪਿੰਡ ਬੰਗੇਰ ਚੜ੍ਹਤ ਸਿੰਘ ਨੂੰ। ਇੱਥੇ ਵੀ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਝੋਟਾ ਸਰ ਸਾਹਿਬ। ਪਿੰਡ ਜੀਵਨ ਸਿੰਘ ਵਾਲਾ ਤੋਂ ਹੁਣ ਆਪਾਂ ਲਿੰਕ ਰੋਡ ਹੁੰਦੇ ਹੋਏ ਪਿੰਡ ਚੱਠੇ ਵਾਲਾ ਪਹੁੰਚ ਚੁੱਕੇ ਹਾਂ ਤੇ ਚੱਠੇ ਵਾਲਾ ਤੋਂ ਬੰਗੇਰ ਚੜ੍ਹਤ ਸਿੰਘ ਤਕਰੀਬਨ ਦੋ ਢਾਈ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੀ ਸਥਿਤ ਹੈ। ਪਰ ਰਾਹ ਦੇ ਵਿੱਚ ਤੁਹਾਨੂੰ ਅੱਠ ਦਸ ਮੋੜ ਲਗਾਤਾਰ ਮੁੜਨੇ ਪੈਣੇ ਆ। ਇੱਕ ਮੋੜ ਮੁੜਿਆ ਤੇ ਦੂਜਾ ਤਿਆਰ, ਦੂਜਾ ਮੁੜਿਆ ਤੇ ਤੀਜਾ ਤਿਆਰ। ਲਗਾਤਾਰ ਸੱਤ ਅੱਠ ਮੋੜ ਮੁੜਨ ਤੋਂ ਬਾਅਦ ਤੁਸੀਂ ਪਹੁੰਚ ਜਾਓਗੇ ਤਲਵੰਡੀ ਦੇ ਸਾਬੋ ਦੇ ਨੇੜਲੇ ਪਿੰਡ ਬੰਗੇਰ ਚੜ੍ਹਤ ਸਿੰਘ। ਬੰਗੇਰ ਚੜ੍ਹਤ ਸਿੰਘ ਦੇ ਵਿੱਚ ਇਤਿਹਾਸਕ ਗੁਰੂ ਘਰ ਝੋਟਾ ਸਾਹਿਬ ਤੁਹਾਨੂੰ ਲੈ ਕੇ ਚੱਲਦੇ ਹਾਂ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਗੁਰਦੁਆਰਾ ਝੋਟਾ ਸਰ ਸਾਹਿਬ ਦੇ।
ਇਹ ਹੈ ਦੋਸਤੋ ਗੁਰਦੁਆਰਾ ਝੋਟਾ ਸਰ ਸਾਹਿਬ, ਪਿੰਡ ਬੰਗੇਹਰ ਚੜ੍ਹਤ ਸਿੰਘ, ਜਾਂ ਇਹਨੂੰ ਨੱਤ ਬੰਗੇਹਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਤਲਵੰਡੀ ਸਾਬੋ ਤੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਪਿੰਡ ਸਥਿਤ ਹੈ ਤੇ ਪਿੰਡ ਜੀਵਨ ਸਿੰਘ ਵਾਲਾ ਤੋਂ ਵੀ ਸੱਤ ਅੱਠ ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਪਿੰਡ ਸਥਿਤ ਹੈ। ਇਹ ਨਵੀਂ ਬਿਲਡਿੰਗ ਗੁਰੂ ਘਰ ਦੀ ਬਣਨੀ ਸ਼ੁਰੂ ਹੋ ਗਈ ਹੈ। ਬੰਗੇਹਰ ਚੜ੍ਹਤ ਸਿੰਘ ਤੇ ਆਜੋ ਆਪਾਂ ਜਾਣਦੇ ਹਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸਤਿ ਸ਼੍ਰੀ ਅਕਾਲ ਜੀ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ।
ਖਾਲਸਾ ਜੀ, ਕੀ ਇਤਿਹਾਸ ਕੀ ਹੈਗਾ ਇੱਥੋਂ ਦਾ?
ਗੁਰੂ ਸਾਹਿਬ ਜਦੋਂ ਭੁੱਚੋ ਤੋਂ ਭਾਗੂ ਹੁੰਦੇ ਹੋਏ ਹਾਜੀ ਰਤਨ ਨੂੰ ਮਿਲਣ ਆਏ
ਜੀ,
ਤੇ ਉਦੋਂ ਉੱਥੇ ਸੰਗਤਾਂ ਜੁੜੀਆਂ ਸੀ ਤੇ ਉਹ ਉਹ ਕਹਿਣ ਲੱਗੀਆਂ ਵੀ ਸਾਡੇ ਇੱਥੇ ਦਿਓ ਰਹਿੰਦਾ ਕਾਣਾ ਕਾਣਾ ਦਿਓ ਕਰਕੇ ਮਸ਼ਹੂਰ ਸੀਗਾ ਤੇ ਜਾਨੀ ਮਾਲੀ ਨੁਕਸਾਨ ਉਹ ਕਰਦਾ ਹੁੰਦਾ ਸੀ।
ਜੀ, ਹੂੰ।
ਉੱਥੇ ਹਾਜੀ ਰਤਨ ਕੋਲੇ ਜਾ ਕੇ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਵੀ ਸਾਡਾ ਤਾਂ ਨੁਕਸਾਨ ਬਹੁਤ ਹੁੰਦਾ।
ਅੱਛਾ।
ਵੀ ਇਲਾਕੇ 'ਚ ਇਹ ਤਾਂ ਥੱਲੀ ਮਚਾਈ ਬੈਠਾ ਹੈਗਾ, ਵੀ ਸਾਡਾ ਜਾਨੀ ਵੀ ਨੁਕਸਾਨ ਕਰਦਾ, ਮਾਲੀ ਵੀ ਕਰਦਾ, ਫਸਲਾਂ ਵੀ ਉਜਾੜ ਦਿੰਦਾ।
ਹੂੰ। ਅੱਛਾ।
ਤੇ ਤੁਸੀਂ ਇਸ ਦਾ ਕੋਈ ਹੱਲ ਕਰੋ। ਫਿਰ ਗੁਰੂ ਸਾਹਿਬ ਕਿਲ੍ਹਾ ਮੁਬਾਰਕ ਉੱਥੇ ਗਏ ਜਿੱਥੇ ਉਹ ਦਿਓ ਰਹਿੰਦਾ ਸੀ।
ਹੂੰ।
ਉੱਥੋਂ ਫਿਰ ਜਦੋਂ ਦਿਓ ਨਾਲ ਗੱਲਬਾਤ ਕੋਈ ਹੋਈ,
ਹੂੰ।
ਉਹ ਕਹਿਣ ਲੱਗਿਆ ਜੀ ਮੈਂ ਭੁੱਖਾ ਗਾ, ਮੇਰੀ ਭੁੱਖ ਸ਼ਾਂਤ ਕਰ ਦਿਓ ਤੇ ਮੈਂ ਇੱਥੋਂ ਚਲਾ ਜਾਵਾਂਗਾ।
ਅੱਛਾ। ਹੂੰ।
ਮਹਾਰਾਜ ਕਹਿਣ ਲੱਗੇ ਜਦੋਂ ਤੁਹਾਡੀ ਭੁੱਖ ਸ਼ਾਂਤ ਹੋ ਗਈ ਤੇ ਤੁਸੀਂ ਇੱਥੇ ਚਲੋ ਚਲੇ ਜਾਓਗੇ।
ਹੂੰ।
ਉਹ ਕਹਿੰਦਾ ਜੀ ਮੈਂ ਚਲਾ ਜਾਵਾਂਗਾ, ਵਾਅਦਾ ਕਰ ਲਿਆ।
ਹੂੰ।
ਫਿਰ ਮਹਾਰਾਜ ਨੇ ਆਪਣੀ ਦਿਵ ਦ੍ਰਿਸ਼ਟੀ ਨਾਲ ਦੇਖਿਆ, ਇੱਥੇ ਬੰਗੇਹਰ ਚੜ੍ਹਤ ਸਿੰਘ ਇੱਥੇ ਟੋਭਾ ਸੀ ਪਹਿਲਾਂ ਪੁਰਾਣੀ ਢਾਬ ਸੀ, ਸਿੰਘਾਂ ਵਾਲੀ ਢਾਬ ਹਜੇ ਵੀ ਵੱਜਦੀ ਹੈ।
ਜੀ, ਹੂੰ।
ਭਾਗੀ ਬਾਂਦਰ ਤੋਂ ਇੱਥੋਂ ਤੱਕ ਉਹ ਢਾਬ ਪਹਿਲਾਂ ਮੰਨੀ ਜਾਂਦੀ ਸੀ।
ਜੀ।
ਨਹਿਰ ਬਾਅਦ ਚ ਨਿਕਲੀ ਹੈ।
ਹੂੰ।
ਉਸ ਢਾਬ ਦੇ ਵਿੱਚ ਉਹ ਝੋਟਾ ਰਹਿੰਦਾ ਸੀ।
ਹੂੰ।
ਮਹਾਰਾਜ ਨੇ ਝੋਟੇ ਵੱਲ ਦੇਖਿਆ, ਝੋਟਾ ਬੜਾ ਬਲਵਾਨ ਸੀ। ਉਹ ਝੋਟੇ ਦਾ ਇਤਿਹਾਸ ਜੇ ਦੇਖਿਆ ਜਾਵੇ, ਪਹਿਲਾਂ ਛੇਵੇਂ ਪਾਤਸ਼ਾਹ ਵੇਲੇ ਦੱਸਦੇ ਲਾਂਗਰੀ ਸੀ।
ਹੂੰ।
ਲੰਗਰ ਦੇ ਵਿੱਚ ਸੰਗਤ ਆਈ, ਉਹਨਾਂ ਨੂੰ ਉਸਨੇ ਘੂਰਿਆ, ਉਹ ਅੱਖਾਂ ਕੱਢੀਆਂ ਮੰਨ ਕੇ ਚੱਲੋ।
ਹੂੰ।
ਉੱਥੋਂ ਕੋਈ ਸਿੰਘ ਚੜ੍ਹਦੀ ਕਲਾ ਵਾਲਾ ਸੀ, ਉਹ ਕਹਿੰਦਾ ਵੀ ਕਿਵੇਂ ਝੋਟੇ ਵਾਂਗੂ ਘੂਰਦਾ।
ਹੂੰ। ਹੂੰ।
ਉਸ ਤੋਂ ਬਾਅਦ ਉਹ ਜੂਨੀ ਪੈ ਗਿਆ।
ਅੱਛਾ।
ਜਦੋਂ ਜੂਨੀ ਪਿਆ ਤੇ ਮਹਾਰਾਜ ਨੇ ਆਪਣੇ ਸਿੱਖ ਦੀ ਕਲਿਆਣ ਵੀ ਕਰਨੀ ਹੁੰਦੀ ਹੈ, ਜਿਸ ਤਰ੍ਹਾਂ ਮੂਲਾ ਖੱਤਰੀ ਦੀ ਦਾ ਉਧਾਰ ਕੀਤਾ ਸੀ।
ਹੂੰ। ਹੂੰ।
ਉਹ ਸਿੰਘ ਮਲਿਆਗਰ ਸਿੰਘ ਤੇ ਕੁਝ ਹੋਰ ਸਿੰਘ ਨਾਲ ਲੈ ਕੇ ਗੁਰੂ ਸਾਹਿਬ ਨੇ ਬੁਲਾਵਾ ਭੇਜਤਾ ਵੀ ਭਾਈ ਫਲਾਨੇ ਥਾਂ ਤੋਂ ਝੋਟਾ ਹੈਗਾ ਤੇ ਉਹਨੂੰ ਤੁਸੀਂ ਲੈ ਕੇ ਆਓ।
ਹੂੰ। ਹੂੰ।
ਜਦੋਂ ਇੱਥੇ ਬਗੇਰ ਚੜ੍ਹਤ ਸਿੰਘ ਆ ਕੇ ਪਹੁੰਚੇ ਸਿੰਘ, ਉਹਨਾਂ ਨੇ ਝੋਟੇ ਬਾਰੇ ਪੁੱਛਿਆ।
ਹੂੰ।
ਸੱਥ 'ਚ ਬੈਠੇ ਸੀ ਆਮ ਬਜ਼ੁਰਗ, ਉਹ ਕਹਿਣ ਲੱਗੇ ਵੀ ਝੋਟਾ ਉਹ ਮਾਰਦਾ ਬਾਬਾ ਜੀ, ਵੀ ਤੁਸੀਂ ਉਹਦੇ ਨਾਲ ਪੰਗਾ ਨਾ ਲਓ।
ਹੂੰ।
ਤੇ ਸਿੰਘ ਕਹਿੰਦੇ ਵੀ ਸਾਨੂੰ ਗੁਰੂ ਦਾ ਹੁਕਮ ਹੈ, ਗੁਰੂ ਦੇ ਹੁਕਮ ਮੁਤਾਬਕ ਅਸੀਂ ਆਏ ਹਾਂ
ਹੂੰ। ਹੂੰ।
ਤੇ ਅਸੀਂ ਉਹਨੂੰ ਲੈ ਕੇ ਜਾਣਾ।
ਹੂੰ।
ਜਦੋਂ ਇਸ ਤਰ੍ਹਾਂ ਗੱਲ ਹੋਈ, ਆਪਣੇ ਆਮ ਹੀ ਮਜ਼ਾਕ ਪਿੰਡਾਂ ਦੇ ਵਿੱਚ ਚੱਲਦਾ, ਉਹ ਕਹਿਣ ਲੱਗੇ ਦੇਖਾਂਗੇ ਤੁਹਾਡੇ ਕਛਹਿਰੇ ਪਾੜਦਾ, ਇਸ ਤਰ੍ਹਾਂ ਦਾ ਮਜ਼ਾਕ ਕੀਤਾ। ਤੇ ਮਲਿਆਗਰ ਸਿੰਘ ਸੀ ਜਿਹੜਾ ਅੱਗੇ ਲੱਗ ਕੇ ਝੋਟੇ ਕੋਲੇ ਆਇਆ, ਉਹਨੇ ਗੁਰੂ ਸਾਹਿਬ ਦਾ ਹੁਕਮਨਾਮਾ ਜਿਹੜਾ ਲਿਖਿਆ ਸੀ ਉਹ ਝੋਟੇ ਅੱਗੇ ਕਰਤਾ। ਝੋਟਾ ਸੀਸ ਨਿਵਾ ਕੇ ਅੱਗੇ ਚੱਲ ਪਿਆ, ਉੱਤੇ ਸਿੰਘ ਬਹਿ ਗਏ। ਉਹ ਝੋਟੇ ਨੂੰ ਉੱਥੇ ਲਿਜਾਇਆ ਗਿਆ, ਉਹਦੀ ਬਲੀ ਦਿੱਤੀ ਕਹਿ ਲਓ, ਉਹਦਾ ਸਿਰ ਝਟਕਾਇਆ ਗਿਆ।
ਹੂੰ।
ਫਿਰ ਇੱਕ ਸਿੰਘ ਵੱਲੋਂ ਚੱਕ ਕੇ ਉਸ ਝੋਟੇ ਨੂੰ ਦਿਓ ਦੇ ਮੂਹਰੇ ਸਿੱਟਿਆ, ਉਹਦੀ ਭੁੱਖ ਸ਼ਾਂਤ ਹੋਈ। ਇਹ ਜਿਹੜਾ ਦਿਓ ਸੀ, ਇਹਦਾ ਵੀ ਇਤਿਹਾਸ ਤੀਜੇ ਪਾਤਸ਼ਾਹ ਨਾਲ ਰਲਦਾ। ਜਦੋਂ ਗੋਇੰਦਵਾਲ ਸਾਹਿਬ ਗੁਰੂ ਸਾਹਿਬ ਅੱਗੇ ਸੰਗਤਾਂ ਨੇ ਬੇਨਤੀ ਕੀਤੀ ਸੀ ਵੀ ਸੱਚੇ ਪਾਤਸ਼ਾਹ ਵੀ ਬੱਚੇ ਸਾਡੇ ਲੈ ਜਾਂਦੇ ਆ ਤੇ ਛੋਟੇ ਛੋਟੇ ਬੱਚਿਆਂ ਨੂੰ ਮਾਰ ਦਿੰਦੇ ਆ। ਇਸ ਤਰ੍ਹਾਂ ਕਰਕੇ ਜਦੋਂ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਮਹਾਰਾਜ ਨੇ ਮੂਲ ਮੰਤਰ ਦਾ ਜਾਪ ਉੱਤੇ ਰੱਖਿਆ, ਉੱਥੋਂ ਇਹ ਭੱਜਣੇ ਸ਼ੁਰੂ ਹੋ ਗਏ।
ਹੂੰ।
ਉਹ ਜਿਹੜੀ ਦਿਉਣੀ ਸੀ, ਮੰਨ ਕੇ ਚੱਲੋ ਵੀ ਕਹਿ ਲਓ ਰਾਖਸ਼ਣੀ ਸੀਗੀ, ਜਦੋਂ ਭੱਜੀ ਉਹ ਉਹਦਾ ਗਰਭਪਾਤ ਹੋ ਗਿਆ, ਗਰਭਵਤੀ ਸੀਗੀ ਉਹ, ਉਹਦੇ ਦੋ ਬੱਚੇ ਸੀ।
ਹੂੰ। ਅੱਛਾ। ਹੂੰ।
ਇੱਕ ਬੱਚਾ ਜਦੋਂ ਡਿੱਗਿਆ ਤਾਂ ਉਹਦੀ ਬਾਂਹ ਟੁੱਟੀ,
ਹੂੰ।
ਦੂਸਰਾ ਬੱਚਾ ਕੜਬ ਤੇ ਟਾਂਡੇ ਤੇ ਡਿੱਗ ਪਿਆ, ਉਹਦੀ ਅੱਖ ਦੇ ਵਿੱਚ ਟਾਂਡਾ ਵੱਜਿਆ, ਉਹ ਕਾਣਾ ਹੋ ਗਿਆ। ਉਹ ਕਾਣਾ ਦੇ ਉਹ ਹੌਲੀ ਹੌਲੀ ਵੱਡਾ ਹੁੰਦਾ ਹੁੰਦਾ ਉਹ ਬਠਿੰਡੇ ਆਇਆ ਕਿਲੇ 'ਚ। ਇੱਥੇ ਆ ਕੇ ਫਿਰ ਉਸਨੇ ਤਰਥੱਲੀ ਮਚਾਤੀ। ਤੇ ਨਾਲ ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ ਬਾਬਾ ਬੰਦਾ ਸਿੰਘ ਨਾਲ ਬਹਾਦਰ ਨਾਲ ਵੀ ਜੁੜਦਾ। ਜਦੋਂ ਗੁਰੂ ਸਾਹਿਬ ਜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਣ ਗਏ ਹੈ ਤੇ ਉਹਨਾਂ ਨੇ ਇੱਕ ਸੁੱਕੇ ਬਿੱਲ ਦੇ ਦਰਖਤ ਦੇ ਫਲ ਦੇ ਤੀਰ ਮਾਰਿਆ, ਤੀਰ ਦੇ ਵਿੱਚੋਂ ਇੱਕ ਕੀੜਾ ਨਿਕਲਿਆ, ਕੀੜੇ ਦਾ ਸਰੀਰ।
ਹੂੰ।
ਉਹ ਕੀੜੇ ਦਾ ਸਰੀਰ ਜਦੋਂ ਬਾਬਾ ਬੰਦਾ ਸਿੰਘ ਨੂੰ ਦਿਖਾਇਆ, ਮਹਾਰਾਜ ਕਹਿੰਦੇ ਭਾਈ ਤੂੰ ਕੌਣ ਹੈ? ਕਹਿੰਦੇ ਮੈਂ ਬੰਦਾ, ਕਿਉਂਕਿ ਉਹ ਮੰਜਾ ਪਲੰਘਾ ਲਟਾ ਦਿੰਦਾ ਸੀ ਆਪਦੀ ਸ਼ਕਤੀ ਨਾਲ, ਬਵੰਜਾ ਵੀਰ ਵਸ ਕੀਤੇ ਹੋਏ ਸੀ।
ਹੂੰ।
ਫਿਰ ਮਹਾਰਾਜ ਕਹਿੰਦੇ ਭਾਈ ਬੰਦਾ ਤਾਂ ਬੰਦਿਆਂ ਵਾਲੇ ਕੰਮ ਕਰ, ਆ ਤੇਰਾ ਜੂਨ ਦੇਖ ਲੈ ਕਿਹੜੀ ਸੀ, ਕੀੜੇ ਦੀ ਜੂਨ ਦੇ ਵਿੱਚ ਤੂੰ ਪਹਿਲਾਂ ਸੀਗਾ, ਇਹ ਤੇਰਾ ਸਰੀਰ ਹੈ। ਜੋ ਇਸ ਤਰ੍ਹਾਂ ਕਿਹਾ, ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਗੱਲ ਮੰਨ ਲਈ। ਫਿਰ ਇਹ ਦਿਓ ਸੀ ਜਿਹੜਾ ਇਹਨੂੰ ਸੇਵਾ ਲਾਈ ਗਈ ਵੀ ਹੁਣ ਤੂੰ ਤੇਰੀ ਭੁੱਖ ਸ਼ਾਂਤ ਹੋ ਗਈ, ਤੂੰ ਸਰਹੰਦ ਜਾ, ਤੇਥੋਂ ਸੇਵਾ ਲੈਣੀ ਹੈ। ਫਿਰ ਇਹ ਦਿਓ ਦੀ ਜਿਹੜੀ ਰੂਹ ਸੀ ਉਹ ਬਾਬਾ ਬੰਦਾ ਸਿੰਘ ਦੇ ਵਿੱਚ ਪ੍ਰਵੇਸ਼ ਕਰਵਾਈ ਗਈ। ਪੰਜ ਤੀਰ ਮਹਾਰਾਜ ਨੇ ਦਿੱਤੇ ਆਪਦੇ ਤੇ ਬਵੰਜਾ ਵੀਰ ਪਹਿਲੇ ਪਾਸੇ, ਇੰਨੀ ਸ਼ਕਤੀ ਹੋ ਕਰਕੇ ਫਿਰ ਜਿਹੜਾ ਸੀ ਸਰਹੰਦ ਉਹ ਫਤਿਹ ਕੀਤੀ ਗਈ।
ਜੀ।
ਇਹ ਇਤਿਹਾਸ ਗੁਰਦੁਆਰਾ ਸਾਹਿਬ।
ਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।